ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕੁਐਸਟ ਹੈ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗੇ ਘੰਟੀ ਦੇ ਬੈਲ ਬਟਨ ਨੂੰ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਅੱਜ ਦੀ ਆਪਣੀ ਵਿਜ਼ਿਟ ਹੈ ਜੀ ਪਿੰਡ ਰਾਮਾ, ਜ਼ਿਲ੍ਹਾ ਮੋਗਾ ਤੇ ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈ ਜਾਂਦੀ ਆ। ਤੁਹਾਡੇ ਲਈ ਟੌਪ ਦਾ ਨਗੀਨਾ ਲੈ ਕੇ ਆਏ, ਘਰੇਲੂ ਝੋਟੀ ਹੈਗੀ। ਆਓ ਬਾਈ ਤੋਂ ਪੁੱਛਦੇ ਹਾਂ ਡਿਟੇਲ, ਕਿੰਨਵਾਂ ਸੂਆ, ਕਿੰਨਾ ਦੁੱਧ ਵਾਦਾ ਤੇ ਕੀ ਵੀਰੇ ਦਾ ਪ੍ਰਾਈਸ ਕਰਦਾ। ਆਓ ਦਿੰਨੇ ਸਾਰੀ ਜਾਣਕਾਰੀ ਲੈ ਕੇ ਬਾਈ।
ਸਤਿ ਸ਼੍ਰੀ ਅਕਾਲ ਬਾਈ।
ਹਾਂਜੀ ਬਾਈ, ਆਪਣਾ ਪਿੰਡ ਦੇ ਐਡਰੈਸ ਦੱਸ ਦਿਓ ਜੀ।
ਪਿੰਡ ਆਪਣਾ ਰਾਮਾ ਜੀ, ਬਿਲਾਸਪੁਰ ਦੇ ਨੇੜੇ, ਨਿਹਾਲ ਸਿੰਘ ਵਾਲਾ ਤਹਿਸੀਲ ਪੈਂਦੀ ਹੈ ਤੇ ਜ਼ਿਲ੍ਹਾ ਮੋਗਾ ਪੈਂਦਾ।
ਬਿਲਾਸਪੁਰ ਦੇ ਨੇੜੇ ਜੀ, ਜ਼ਿਲ੍ਹਾ ਪੈ ਗਿਆ ਆਪਾਂ ਨੂੰ ਮੋਗਾ। ਤੇ ਨਾਮ ਕੀ ਹੈ ਜੀ ਆਪਣਾ?
ਕੁਲਵੰਤ ਸਿੰਘ।
ਕੁਲਵੰਤ ਸਿੰਘ। ਤੇ ਮੋਬਾਈਲ ਨੰਬਰ ਵੀ ਦੱਸ ਦਿਓ ਜੀ ਮਾੜਾ ਜਿਹਾ।
98598
98598 ਜੀ 01990।
01990। ਹਾਂਜੀ
ਤੇ ਜਿਹੜੀ ਆਪਾਂ ਝੋਟੀ ਦੇਣੇ ਆ ਬਾਈ, ਆਪਣੀ ਘਰੇਲੂ ਆ ਆਪਦੀ?
ਹਾਂਜੀ ਹਾਂ, ਇਹ ਮੈਂ ਲੈ ਕੇ ਆਂਦੀ ਸੀ ਜਦੋਂ ਪਹਿਲੇ ਸੂਏ ਸੂਣ ਵਾਲੀ ਸੀ ਜਦੋਂ ਲੈ ਕੇ ਆਇਆ, ਉਹਦੀ ਝੋਟੀ ਉਹ ਖੜੀ ਹੈ ਜੀ ਪਹਿਲੇ।
ਪਹਿਲੇ ਸੂਏ ਬਾਈ। ਠੀਕ ਠੀਕ ਹੈ। ਪਹਿਲੇ ਸੂਏ ਕਿਹੜੇ ਏਰੀਏ 'ਚ ਲਈ ਸੀ ਆਪਾਂ?
ਇਹ ਹਰਿਆਣੇ ਲੈ ਕੇ ਆਇਆ ਸੀ ਮੈਂ ਸ਼ੌਂਕ।
ਖਾਸ ਹਰਿਆਣੇ 'ਚੋਂ ਲਈ ਸੀ, ਵੀ ਚੰਗੀ ਸ਼ੌਂਕ ਦੇ ਤੌਰ ਤੇ ਲਈ ਸੀ।
ਹਾਂਜੀ ਹਾਂ, ਚੰਗੀ ਸ਼ੌਂਕ ਤੋਂ ਉੱਥੋਂ ਮੇਰਾ ਦੋਸਤ ਹੈ ਜੀ ਤੇ ਉਹਨਾਂ ਨਾਲ ਗੱਲ ਹੋਈ ਸੀ, ਉਹਨਾਂ ਦੇ ਘਰੋਂ ਹੀ ਲੈ।
ਠੀਕ ਹੈ ਬਾਈ, ਠੀਕ ਹੈ, ਘਰੋਂ ਹੀ ਲਈ ਸੀ। ਤੇ ਦੁੱਧ ਬਾਅਦ ਦਾ ਕੀ ਰਿਕਾਰਡ ਰਿਹਾ ਇਹਦਾ?
ਦੁੱਧ ਦਾ ਵੀਰੇ ਆਪਾਂ ਡੇਅਰੀ ਤਾਂ ਪਾਉਂਦੇ ਨਹੀਂ, ਨਾ ਕੋਈ ਫੀਡ ਫੂਡ ਕਿਤੇ ਪਾਈ ਹੈ ਨਾ।
ਅੱਛਾ ਠੀਕ ਹੈ ਜੀ, ਯਾਨੀ ਕਿ ਘਰੇ ਹੀ ਆਪਣੇ ਵਰਤਣ ਜੋਗਾ।
ਹਾਂ, 12-13 ਕਿਲੋ ਦੁੱਧ ਇਹ ਦੇ ਦਿੰਦੀ ਹੈ ਜੀ।
ਸਹੀ ਗੱਲ ਹੈ।
ਤੇ ਇਦੋਂ ਵਧਾ ਵੀ ਜਾਓ, ਵਧਾ ਵੀ ਜਾਓ।
ਤੇ ਸੂਆ ਕਿਹੜਾ ਹੁਣ ਵੀ ਸੂੰਦੀ ਹੈ?
ਤੀਜਾ ਸੂਆ ਐਗਜ਼ੈਕਟਲੀ।
ਤੇ ਮੰਨ ਕੇ ਚੱਲ
ਪਹਿਲੇ ਸੂਏ ਦੀ ਉਹ ਝੋਟੀ ਖੜੀ ਆ, ਫਿਰ ਕੱਟਾ ਸੀ ਉਹ ਮਰ ਗਿਆ ਸੀਗਾ।
ਆ ਦੇਖ ਸਕਦੇ ਆ ਬਾਈ ਕਹਿੰਦੇ ਆਪਾਂ ਪਹਿਲੇ ਸੂਏ ਹਰਿਆਣੇ ਚੋਂ ਖਰੀਦੀ ਸੀਗੀ ਸਿੱਧੀ ਡਾਇਰੈਕਟ, ਤੇ ਪਹਿਲੇ ਸੂਏ ਦੀ ਕੱਟੀ ਬਾਈਆਂ ਕੋਲੇ ਗੱਭਣ ਖੜੀ ਹੈ ਇਹਦੀ। ਦੂਜੇ ਸੂਏ ਬਾਈ ਕਹਿੰਦਾ ਕੱਟਾ ਦਿੱਤਾ ਸੀ, ਉਹ ਮਰ ਗਿਆ, ਤੇ ਤੀਜੇ ਸੂਏ ਹੁਣ ਬਾਈ ਕਹਿੰਦਾ ਸੂੰਦੀ ਆ।
ਹਾਂਜੀ ਹਾਂ, ਤੀਜੇ ਸੂਏ।
ਤੇ ਸੀਮਨ ਸੂਮਨ ਕਿਹੜਾ ਲੱਗਿਆ ਬਾਈ ਇਹਦੇ ਯਾਨੀ ਕਿ?
ਇਹ ਟੈਂਡੀ ਆਪਣੇ ਸਾਹ ਹੀ ਬਹੁਤ ਵਧੀਆ ਤੇ ਹਾਂ, ਆਪਾਂ ਫਿਰ ਉੱਥੇ ਹੀ ਲੈ ਗਏ।
ਅੱਛਾ, ਪਿੰਡੋਂ ਹੀ ਸਾਹਨ ਤੋਂ ਕਰਵਾਈ ਹੈ। ਠੀਕ ਹੈ ਜੀ। ਤੇ ਦਿਨ ਦੁਨ ਕਿੰਨੇ ਕੁ ਪਏ ਆ ਬਾਈ ਇਹਦੇ?
ਦਿਨ ਇਹਦੇ 12-15 ਹੋਣਗੇ।
12-15। ਤੇ ਦੁੱਧ ਦੀ ਕੀ ਉਮੀਦ ਹੈ ਕਿ ਕਿੰਨਾ ਕੁ ਦੇ ਦੂ?
ਹਾਂਜੀ, ਦੁੱਧ ਮੇਰਾ ਖਿਆਲ ਜੇ ਸੇਵਾ ਕਰੋ ਤਾਂ ਪਤਾ ਨਹੀਂ 14-15 ਲੈ ਲਏ।
ਯਾਨੀ ਕਿ ਆਪਣੀ ਨਾਰਮਲ ਸਾਹਿਬ ਤੇ 12-13 ਕਿਲੋ ਦਿੱਤਾ।
ਹਾਂਜੀ ਹਾਂ।
ਇਹ ਵੀ ਤੈਨੂੰ ਮਿਲੇਗਾ। ਤੁਹਾਡੀ ਗੱਲ ਮੈਨੂੰ ਬਹੁਤ ਵਧੀਆ ਲੱਗੀ। ਆਮ ਨਾ ਆਪਣੇ ਬੰਦੇ ਪਤਾ ਕੀ ਕਰਦੇ ਆ, ਅਗਲਾ ਕਹਿੰਦਾ ਦੂਜਾ ਸੂਆ, ਦੇਖਣ ਝੋਟੀ ਦੂਜੀ ਲੱਗਦੀ ਆ।
ਨਹੀਂ ਨਹੀਂ, ਉਵੇਂ ਨਹੀਂ ਆਪਾਂ ਸਹੀ, ਨਹੀਂ ਨਹੀਂ, ਆਪਾਂ ਉਸ ਤਰ੍ਹਾਂ ਕਾਹਨੂੰ ਕਰਨਾ ਜੀ।
ਚਲੋ ਸੱਚਾਈ ਹੈ, ਸੱਚ ਦੱਸਣਾ ਵੀ ਚਾਹੀਦਾ। ਨਹੀਂ ਸਹੀ ਗੱਲ ਹੈ ਵੀਰੇ, ਯਾਨੀ ਕਿ ਤੀਜਾ ਸੂਆ ਸੂੰਦੀ ਆ ਆਪਣੇ ਕੋਲੇ, 9 ਤੋਂ 10 ਦਿਨ ਦੀ ਕੱਚੀ ਹੈ ਨਾ।
ਹਾਂਜੀ ਹਾਂਜੀ।
ਦੇਖ ਸਕਦੇ ਆ ਬਾਈ ਦੀ ਝੋਟੀ ਬਹੁਤ ਸੋਹਣੀ ਆ, ਫੁੱਲ ਹਾਈਟ ਦੇ ਵਿੱਚ ਆ, ਸਿੰਗ ਕੁਆਲਿਟੀ ਚੈੱਕ ਕਰੋ, ਵਜਨ ਵਾਲੀ ਹੈਗੀ ਜਮਾ, ਮੋਹਰਾ ਨਸਲ ਚ ਆ ਗਈ। ਬਾਈ ਕਹਿੰਦਾ ਪਹਿਲੇ ਸੂਏ ਆਪਾਂ ਹਰਿਆਣੇ ਚੋਂ ਪਰਚੇਜ ਕੀਤੀ ਸੀ। ਬਾਕੀ ਆਰਡਰ ਕੁਆਲਿਟੀ ਦੇਖ ਸਕਦੇ ਆ, ਬਹੁਤ ਸੋਹਣਾ, ਚਾਰੇ ਥਣ ਪੂਰੇ ਨਿਕੜਵੇਂ ਤੇ ਪੂਰੀ ਸਪੇਸ ਤੇ ਲੱਗੇ ਆ। ਪਿੱਛੇ ਤੋਂ ਪਿੱਠ ਪੁੜਾ ਚੈੱਕ ਕਰ ਸਕਦੇ ਆ। ਤੇ ਬਾਈ ਭਾਰ ਭੂਰ ਦੀ ਕੋਈ ਸ਼ਿਕਾਇਤ?
ਨਾ ਇਹ ਜੀ ਕੋਈ ਗੱਲ ਨਹੀਂ ਵੀਰੇ, ਇਹ ਗਾਰੰਟੀ ਹੋ ਕੋਈ ਕੋਈ ਥਣ ਦਾ ਨੁਕਸ ਹੋਵੇ ਜਾਂ ਭਰ ਪੈਂਦਾ ਹੋਵੇ ਬਾਈ, ਆਪਾਂ ਦੇਣਦਾਰ ਆ।
ਠੀਕ ਆ, ਥਣ ਥੁਣ ਦੀ ਸਾਰੀ ਆਪਣੀ ਗਾਰੰਟੀ ਹੈ। ਠੀਕ ਹੈ ਬਾਈ, ਠੀਕ ਹੈ ਵੀਰੇ।
ਇਹੋ ਜਿਹਾ ਕੁਝ ਵੀ ਨਹੀਂ ਬਾਈ, ਪ੍ਰੋਬਲਮ ਕੋਈ ਵੀ ਨਹੀਂ ਵੀਰੇ, ਸੂਣ ਵੇਲੇ ਵੀ ਕੋਈ ਪ੍ਰੋਬਲਮ ਨਹੀਂ ਹੁੰਦੀ।
ਯਾਨੀ ਕਿ ਆਪਣੇ ਕੋਲੇ ਪਸ਼ੂ ਬਾਹਲੇ ਹੋ ਗਏ ਤਾਂ ਵੇਚਣ ਦੀ ਸਲਾਹ ਬਣਾ ਲਈ।
ਹਾਂਜੀ ਹਾਂ, ਵੈਸੇ ਵੀਰੇ ਹਾਂ, ਮੈਂ ਤਾਂ ਨਾ ਹੁਣ ਬੰਦਾ ਗਿਆ ਤੇ ਹੁਣ ਮੈਂ ਚਾਹੁੰਦਾ ਗਾ ਵੀ ਦੋ ਕੁ ਪਸ਼ੂ ਹੁਣ ਬਸ।
ਠੀਕ ਹੈ ਜੀ, ਵੀ ਦੋ ਕੁ ਸਮਝ ਜਾਂਦੇ ਆ।
ਹਾਂ ਬਸ ਇੰਨਾ ਹੀ।
ਠੀਕ ਹੈ ਬਾਈ, ਚਲਾ ਕੇ ਦਿਖਾ ਦਿਓ ਮੜੀ, ਤੋਰਿਓ ਬਾਈ। ਆ ਦੇਖ ਸਕਦੇ ਆ ਬਾਈ ਜੀ, ਬਾਈ ਥੋੜੀ ਜਿਹੀ ਵੀ ਬਾਈ ਕਹਿੰਦਾ ਪਸ਼ੂ ਵੱਧ ਹੋ ਗਏ ਤੇ ਉਹਦਾ ਕਰਕੇ ਬਾਈ ਵਿੱਚੋਂ ਸੇਲ ਕਰਦਾ। ਚੰਗੀ ਬਹੁਤ ਆ, ਤੁਸੀਂ ਆ ਕੇ ਦੇਖੋਗੇ ਤੁਹਾਨੂੰ ਜ਼ਰੂਰ ਪਸੰਦ ਆਊਗੀ ਮੱਝ। ਕਿਸੇ ਪਾਸਿਓਂ ਵੀ ਮੰਨ ਕੇ ਚਲੋ ਭੋਰਾ ਵੀ ਹੋਏ ਨਹੀਂ, ਲੱਸੀ ਲਾਵੀਂ। ਬਾਕੀ ਵਜਨ ਵੋਜਨ ਕੱਦ ਕੁੱਦ ਪੂਰਾ ਫੁੱਲ ਆ। ਸਿੰਗ ਦੇਖ ਸਕਦੇ ਆ, ਬਹੁਤ ਸੋਹਣਾ ਜਮਾ, ਚਮਕ ਦਮਕ ਵਾਲਾ ਪਿੰਡਾ ਕਾਲਾ ਜਮਾ, ਕੋਈ ਚਿੱਟਾ ਵਾਲ ਕਿਤੇ ਵੀ ਨਹੀਂ, ਪੂਰਾ ਪੂਛ ਤੇ ਜ਼ਰੂਰ ਹੈਗਾ। ਬਾਕੀ ਹਵਾਨਾ ਦੇਖ ਸਕਦੇ ਆ, ਚਿਫ ਗਾਈਆਂ ਵਰਗਾ, ਤੋਰਾ ਤਾਰਾ ਚੈੱਕ ਕਰੋ, ਪਿੱਠ ਪੁੜਾ ਦੇਖ ਸਕਦੇ ਆ, ਬਹੁਤ ਕੁਆਲਿਟੀ ਆ। ਦੁੱਧ ਬਾਈ ਕਹਿੰਦਾ ਆਪਾਂ 12-13 ਕਿਲੋ ਚੋਇਆ, ਕਹਿਣ ਨੂੰ ਭਾਵੇਂ ਕਹਿੰਦਾ ਕੋਈ 14-15 ਕਿਲੋ ਕਹਦੇ, ਨਾਰਮਲ ਸੇਵਾ ਤੇ ਬਾਈ ਨੇ 12-13 ਕਿਲੋ ਦੁੱਧ ਚੋਇਆ। ਬਾਕੀ ਸਿੰਗ ਸੁੰਗ ਦੇਖ ਸਕਦੇ ਆ, ਬਹੁਤ ਸੋਹਣਾ ਚਮਕਦਾ ਕਲਾ। ਤੇ ਬਾਈ ਫਿਰ ਇਹਦਾ ਰੇਟ ਕੀ ਹੋਊਗਾ ਜਮਾ ਜਾਇਜ਼?
ਰੇਟ ਫੋਨ ਤੇ ਕਰ ਲਾਂਗੇ ਵੀਰੇ।
ਹੁਣ ਤੀ ਕਰ ਲਾਂਗੇ।
ਹਾਂਜੀ ਹਾਂ।
ਇੱਕ ਵਾਰੀ ਨਾਮ ਐਡਰੈਸ ਫਿਰ ਦੱਸ ਦੀ।
ਹਾਂ, ਪਿੰਡ ਰਾਮਾ ਹੀ ਆਪਣਾ, ਮੋਗਾ ਬਰਨਾਲਾ ਰੋਡ ਤੇ ਬਲਾਸਪੁਰ ਪੈਂਦਾ, ਉਹਦੇ ਨਾਲ ਹੀ ਪਿੰਡ ਆ ਜੀ।
ਠੀਕ ਹੈ ਬਾਈ ਜੀ, ਠੀਕ ਹੈ ਜੀ। ਤੇ ਮੋਬਾਈਲ ਨੰਬਰ ਵੀ ਦੱਸ ਦੇ।
ਤੇ ਮੋਬਾਈਲ ਨੰਬਰ 9859801990।
ਠੀਕ ਹੈ ਬਾਈ। ਸਾਰੇ ਮੇਰੇ ਵੀਰਾਂ ਦਾ ਵੀਡੀਓ ਨਾਲ ਤੱਕ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਨਵੀਂ ਵੀਡੀਓ ਦੇ ਨਾਲ। Thank you ਜੀ ਬਾਈ।